Janta di Awaz channel ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮੇਰੀ ਪਿੰਡ ਟੱਲੇਵਾਲ ਦੇ ਵਿੱਚ। ਦੋਸਤੋ, ਆਪਾਂ ਭਲੀ ਭਾਂਤੀ ਜਾਣਦੇ ਹਾਂ ਜਿਹੜੇ ਪਿਛਲੇ ਕਈ ਦਿਨਾਂ ਤੋਂ ਲੈ ਕੇ ਜਿਹੜਾ ਆਪਾਂ ਕੁਦਰਤ ਦਾ ਕਹਿਰ ਦੇਖਿਆ ਹਨਾ, ਚਾਰੇ ਪਾਸੇ ਪੂਰਾ ਕਹਿਰ ਹੈ ਕੁਦਰਤ ਦਾ, ਕਿਉਂਕਿ ਲਗਾਤਾਰ ਜਿਹੜਾ ਮੀਂਹ ਆ ਪੈ ਰਿਹਾ ਹੈਗਾ। ਇਸ ਵਕਤ ਅਸੀਂ ਖੜੇ ਹਾਂ ਮੇਰੇ ਪਿੰਡ ਟੱਲੇਵਾਲ ਦੇ ਵਿੱਚ, ਜਿੱਥੇ ਕਿ ਇੱਕ ਲੋੜਵੰਦ ਪਰਿਵਾਰ ਹੈ। ਇਹਨਾਂ ਦਾ ਜਿਹੜੀ ਆਪਣਾ ਮਕਾਨ ਹਜੇ ਹੁਣੇ ਹੁਣੇ ਇਹਨਾਂ ਦਾ ਜਿਹੜਾ ਮਕਾਨ ਟਿਕਿਆ ਹੋਇਆ ਹੈਗਾ। ਤੇ ਅੱਛਾ, ਤੁਹਾਡਾ ਮਕਾਨ ਕਦੋਂ ਕੁ ਡਿੱਗਿਆ ਸੀ?
ਜੀ ਹਾਂ। ਜੀ ਆ ਮੀਂਹ ਪੈਂਦੇ ਚ ਡਿੱਗ ਪਿਆ ਹੁਣ। ਹਾਂਜੀ, ਸਮਾਨ ਚੱਕਦੇ ਚੱਕਦੇ ਡਿੱਗ ਪਿਆ। ਹਾਂਜੀ।
ਅੱਛਾ, ਪਹਿਲਾਂ ਚੋਂਦਾ ਸੀ?
ਹਾਂ, ਪਹਿਲਾਂ ਚੋਂਦਾ ਸੀ ਸਾਰਾ।
ਠੀਕ ਹੈ।
ਹਾਂ, ਹੁਣ ਹੀ ਡਿੱਗ ਪਿਆ ਸਾਡਾ।
ਠੀਕ ਹੈ।
ਹਾਂਜੀ ਹਾਂ।
ਤੇ ਘਰ ਵਿੱਚ ਕਮਾਉਣ ਵਾਲਾ ਕੋਈ ਹੈਗਾ ਕਿ ਨਹੀਂ?
ਨਹੀਂ ਜੀ, ਕੋਈ ਨਹੀਂ ਹੈਗਾ, ਕਮਾਉਣ ਵਾਲਾ ਬੰਦਾ ਹੈ ਨਹੀਂ।
ਠੀਕ ਹੈ। ਕਿੰਨੇ ਬੱਚੇ ਨੇ ਤੁਹਾਡੇ?
ਦੋ ਹੀ ਹੈ।
ਠੀਕ ਹੈ, ਬੇਟਾ ਬੇਟੀ ਹੈ?
ਹਾਂ ਜੀ।
ਠੀਕ ਹੈ।
ਬੇਟਾ ਬੇਟੀ ਹੈ ਦੋਨੇ।
ਠੀਕ ਹੈ।
ਹਾਂਜੀ।
ਤੇ ਤੁਹਾਡੇ ਕੋਲ ਇਹੀ ਇਕੱਲਾ ਕਮਰਾ ਸੀ ਜਾਂ ਹੋਰ ਵੀ?
ਹਾਂ, ਇਹੀ ਸੀ ਸਾਡੇ ਕਮਰੇ, ਡਿੱਗ ਪਿਆ ਸਾਡਾ।
ਅੱਛਾ, ਇੱਥੇ ਮਤਲਬ ਤੁਹਾਡੀ ਰਿਹਾਇਸ਼ ਸੀ?
ਹਾਂਜੀ ਹਾਂਜੀ, ਇੱਥੇ ਸੀ।
ਠੀਕ ਹੈ।
ਹਾਂਜੀ।
ਠੀਕ ਹੈ।
ਹਾਂਜੀ।
ਬੱਚੇ ਕੋਲ ਹੀ ਸੀ, ਘਰ ਦੇ ਵਿੱਚ ਹੀ ਸੀ ਉਦੋਂ ਡਿੱਗਿਆ ਸੀ ਮਕਾਨ?
ਜਦੋਂ ਸਮਾਨ ਚੱਕਦੇ ਸੀ ਉਦੋਂ ਹੀ ਡਿੱਗ ਪਿਆ ਜੀ।
ਠੀਕ ਹੈ।
ਸਮਾਨ ਚੱਕਦੇ ਚੱਕਦੇ ਡਿੱਗ ਪਿਆ।
ਠੀਕ ਹੈ।
ਹਾਂਜੀ।
ਸਾਡੇ ਨਾਲ ਮੈਂਬਰ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਉਹਨਾਂ ਨਾਲ ਵੀ ਕਿ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਮੈਂਬਰ ਸਾਹਿਬ, ਕੀ ਕਹੋਗੇ?
ਇਹਨਾਂ ਦੇ ਜੀ ਵੱਧ ਤੋਂ ਵੱਧ ਸਹਾਇਤਾ ਹੋਣੀ ਚਾਹੀਦੀ ਹੈ ਨਾ ਇਹਨਾਂ ਨੂੰ।
ਅੱਜ ਡਿੱਗਿਆ ਨਾ?
ਅੱਜ ਡਿੱਗਿਆ ਗਾ ਜੀ ਇਹ, ਸਮਾਨ ਚੱਕੀ ਜਾਂਦੇ ਸੀ ਵਿਚਾਰੇ ਮੀਂਹ ਦੇ ਵਿੱਚੋਂ ਉਵੇਂ ਜ਼ਿਕਰ ਤੇ ਕੋਈ ਇੰਨਾ ਸ਼ੁਕਰ ਆ ਵੀ ਬਚਤ ਰਹਿ ਗਈ ਵੀ ਥੱਲੇ ਨਹੀਂ ਆਇਆ ਹੈਗਾ ਕੋਈ।
ਠੀਕ ਹੈ। ਠੀਕ ਹੈ। ਜਾਣੀ ਕਿ ਪਹਿਲਾਂ ਜਿਵੇਂ ਆਪਾਂ ਕਹਿ ਦਈਏ ਤਰਪਾਲਾਂ ਤਰਪੂਲਾਂ ਲੈ ਕੇ ਆਪਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਹਨਾ?
ਹੁਣ ਬਹੁਤ ਕੋਸ਼ਿਸ਼ ਕੀਤੀ ਹੈ, ਸਪੋਰਟਾਂ ਸਪੂਟਾਂ ਵੀ ਲਾਈਆਂ ਸੀਗੀਆਂ ਵੀ ਕਿਸੇ ਹਿਸਾਬ ਨਾਲ ਹੈ ਨਾ ਬਚਤ ਹੋ ਜੇ, ਪਰ ਨਹੀਂ, ਫਿਰ ਵੀ ਡਿੱਗ ਪਿਆ।
ਹਾਂਜੀ। ਠੀਕ ਹੈ। ਠੀਕ ਹੈ।
ਬਸ ਵੀ ਜਿੰਨਾ ਹੋ ਸਕਦਾ ਹੈ ਨਾ ਹੈਲਪ ਕੀਤੀ ਜਾਵੇ।
ਠੀਕ ਹੈ। ਚਲੋ, ਤੁਸੀਂ ਦੇਖਦੇ ਹੋ ਕਿ ਜਿਹੜਾ ਪਰਿਵਾਰ ਹੈ ਪੂਰਾ ਭਾਵੁਕ ਹੈ, ਹਨਾ? ਜਿਵੇਂ ਕਹਿੰਦੇ ਹੁੰਦੇ ਕਿ ਇੱਕ ਸਿਰ ਤੇ ਛੱਤ ਸੀ, ਉਹ ਵੀ ਡਿੱਗ ਪਈ, ਤਾਂ ਬਾਰਿਸ਼ ਹਜੇ ਟਲਣ ਦਾ ਨਾਂ ਨਹੀਂ ਲੈਂਦੀ। ਜਿਵੇਂ ਆਪਾਂ ਭਲੀ ਭਾਂਤੀ ਜਾਣਦੇ ਹਾਂ ਕਿ ਜਿਹੜਾ ਬਾਰਿਸ਼ ਦਾ ਟਾਈਮ ਆ ਹਜੇ ਮੌਸਮ ਵਿਭਾਗ ਦੇ ਮੁਤਾਬਕ ਹਜੇ ਵੀ ਬਾਰਿਸ਼ ਦੇ ਦਿਨ ਹਜੇ ਬਾਕੀ ਪਏ ਨੇ, ਹਨਾ? ਜੇਕਰ ਇਸ ਪਰਿਵਾਰ ਦੀ ਸਿਰ ਤੋਂ ਛੱਤ ਡਿੱਗ ਪਈ ਤਾਂ ਇਹ ਕਿੱਥੇ ਰਹਿਣਗੇ, ਹਨਾ? ਆਪਾਂ ਭਲੀ ਭਾਂਤੀ ਜਾਣਦੇ ਆਂਗੇ ਤੇ ਗੱਲ ਕਰਦੇ ਹਾਂ ਪਰਿਵਾਰ ਦੇ ਨਾਲ ਕਿ ਉਹ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੁੰਦੇ ਆ।
ਇਹ ਤਾਂ ਜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂ ਐਂ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਵੀ ਹੈ ਨਹੀਂ ਗਾ। ਜੇ ਕਮਾਉਣ ਵਾਲਾ ਹੋਵੇ ਕੋਈ ਫਿਰ ਵੀ ਫਰਕ ਪੈ ਜਾਂਦਾ ਗਾ। ਵੀ ਉਹੀ ਕਮਾਉਣਾ ਉਹੀ ਖਾਣਾ ਹੈ ਨਾ, ਗਰੀਬ ਪਰਿਵਾਰ ਹੈਗਾ।
ਠੀਕ ਹੈ।
ਬਹੁਤ ਪ੍ਰੋਬਲਮ ਹੋ ਰਹੀ ਹੈਗੀ ਇਹਨਾਂ ਨੂੰ, ਮੌਸਮ ਬਹੁਤ ਖਰਾਬ ਹੋਇਆ ਪਿਆ ਗਾ।
ਅਸਲ ਵਿੱਚ ਮਤਲਬ ਇਹ ਵੀ ਮਤਲਬ ਫਿਕਰ ਹੈ ਆਪਣੀ ਰਾਤ ਕਿੱਥੇ ਕੱਟਣੀ।
ਹੁਣ ਐਂ ਵੀ ਫਿਕਰ ਪਿਆ ਪਿਆ ਗਾ ਵੀ ਰਹਿਣਗੇ ਕਿੱਥੇ, ਰਾਤ ਕਿਵੇਂ ਕੱਟਣਗੇ।
ਜਿਵੇਂ ਤੁਹਾਡੀ ਪੰਚਾਇਤ ਵੱਲੋਂ ਵੀ ਵੱਖ ਵੱਖ ਉਪਰਾਲੇ ਕੀਤੇ ਜਾਂਦੇ ਆ ਨਾ, ਉਹਨਾਂ ਜਿਹਨੇ ਘਰ ਡਿੱਗਦੇ ਨੇ ਜਾਂ ਉਹਨਾਂ ਨੂੰ ਸਹੂਲਤ ਦਿੱਤੀ ਜਾਂਦੀ, ਜਿਵੇਂ ਮਤਲਬ ਕਾਗਜ਼ੀ ਸੱਤ ਵਾਲੇ ਕਾਗਜ਼ ਵੰਡੇ ਗਏ ਆ ਨਾ, ਤੇ ਤੁਹਾਡੇ ਉਪਰਾਲੇ ਜਿਹੜੇ ਜਾਰੀ ਨੇ, ਕੀ ਪਰਿਵਾਰ ਦੇ ਕਹੋਗੇ?
ਹਾਂਜੀ। ਹਾਂਜੀ, ਹਾਂ ਹਾਂ। ਹਾਂਜੀ, ਹਾਂ। ਇਹਨਾਂ ਦੀ ਵੀ ਜਿੱਥੇ ਤੱਕ ਜੀ ਸਾਥੋਂ ਹੋ ਸਕਦਾ ਅਸੀਂ ਹੈਲਪ ਕਰਾਂਗੇ, ਨਾਲ ਖੜ੍ਹੇ ਹਾਂ ਇਹਨਾਂ ਦੇ।
ਠੀਕ ਹੈ। ਤੇ ਆਮ ਹੋਰਾਂ ਨੂੰ ਵੀ ਕੀ ਕਹਿਣਾ ਚਾਹੋਗੇ, ਜਿਵੇਂ ਮੰਨ ਲਓ ਆਪਾਂ ਕਹਿ ਦਈਏ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਬਹੁਤ ਸਾਰੇ ਦਾਨੀ ਸੱਜਣ ਨੇ ਹਨਾ, ਜਿਹੜੇ ਪਰਿਵਾਰਾਂ ਦੀ ਮਦਦ ਕਰਦੇ ਨੇ?
ਹਾਂਜੀ। ਹਾਂਜੀ। ਹਾਂਜੀ, ਪਾਰਟੀ ਪਾਰਟੀ ਤਾਂ ਜੀ ਇੱਕ ਪਾਸੇ ਰਹਿ ਗਈ। ਆਪਾਂ ਲੋਕ ਸੇਵਾ ਸਮਝ ਕੇ ਹੈ ਨਾ ਆਪਦੇ ਉਹੀ ਗੱਲ ਵਾਂਗੂ ਪਰਿਵਾਰ ਤਾਂ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਹੁੰਦੇ ਨੇ, ਪਾਰਟੀਆਂ ਤਾਂ ਪਿੱਛੇ ਰਹਿ ਗਈਆਂ। ਉਹਨਾਂ ਨੂੰ ਛੱਡ ਕੇ ਆਪਾਂ ਪਹਿਲਾਂ ਇਹ ਚੀਜ਼ ਪਹਿਲ ਦੇ ਆਧਾਰ 'ਤੇ ਹੈਲਪ ਕਰਨੀ ਚਾਹੀਦੀ ਜਿੱਥੇ ਆਪਾਂ ਨੂੰ ਜ਼ਰੂਰਤ ਆ।
ਸਾਡੇ ਨਾਲ ਘਰ ਦੇ ਹੋਰ ਵੀ ਮੈਂਬਰ ਮੌਜੂਦ ਹੈ, ਆਪਾਂ ਗੱਲਬਾਤ ਸਾਂਝੀ ਕਰਦੇ ਹਾਂ ਕਿ ਜਦ ਇਹ ਮਕਾਨ ਡਿੱਗਿਆ ਸੀ ਤਾਂ ਉਹ ਉਸ ਵਕਤ ਕਿੱਥੇ ਸੀਗੇ? ਹਾਂਜੀ, ਤੁਸੀਂ ਕਿੱਥੇ ਇਹ ਮਕਾਨ ਡਿੱਗਿਆ ਉਦੋਂ?
ਅਸੀਂ ਅੰਦਰ ਹੀ ਬੈਠੇ ਸੀਗੇ, ਅਸੀਂ ਚਾਹ ਪੀ ਰਹੇ ਸੀ ਜਦੋਂ ਪਤਾ ਲੱਗਿਆ ਵੀ ਥੱਲੇ ਇੱਟਾਂ ਡਿੱਗ ਰਹੀਆਂ ਨੇ, ਉਦੋਂ ਸਾਨੂੰ ਪਤਾ ਲੱਗਿਆ ਵੀ ਖੜਕਾ ਹੋਣ ਲੱਗਿਆ ਮਤਲਬ।
ਜੋ ਖੜਕਾ ਹੋਣ ਲੱਗਿਆ,
ਫਿਰ ਅਸੀਂ ਭੱਜ ਕੇ ਬਾਹਰ ਆਏ, ਫਿਰ ਦੇਖਿਆ ਵੀ ਉਹ ਸਾਰਾ ਕੁਛ ਥੱਲੇ ਡਿੱਗ
ਮਤਲਬ ਕਿ ਢਹਿ ਢੇਰੀ ਹੋ ਗਿਆ,
ਸਾਰਾ ਇੱਕੋ ਦਮ ਹੀ ਥੱਲੇ ਆ ਗਿਆ, ਬਸ ਪਤਾ ਹੀ ਨਹੀਂ ਲੱਗਿਆ ਹੈਗਾ ਵੀ। ਇੰਨਾ ਸ਼ੁਕਰ ਕਰੋ ਵੀ ਐਂ ਵੀ ਕੋਈ ਲੰਘਦੇ ਲੰਘਦੇ ਕੋਈ ਥੱਲੇ ਨਹੀਂ ਆਇਆ ਹੈਗਾ, ਨਹੀਂ ਨੁਕਸਾਨ ਬਹੁਤ ਵੱਡਾ ਹੁੰਦਾ।
ਮੈਂ ਥੱਲੇ ਨਹੀਂ ਕੋਈ ਆਇਆ। ਦੋਸਤੋ, ਇਹ ਸੀ ਸਾਡੇ ਨਾਲ ਪੀੜਤ ਪਰਿਵਾਰ। ਅਸੀਂ ਤੁਹਾਨੂੰ ਇਸ ਪਰਿਵਾਰ ਦਾ ਤੁਹਾਨੂੰ ਮੋਬਾਈਲ ਨੰਬਰ ਵੀ ਦਵਾਂਗੇ ਤਾਂ ਕਿ ਤੁਸੀਂ ਸਿੱਧੀ ਮਦਦ ਵੀ ਇਸ ਪਰਿਵਾਰ ਦੀ ਕਰ ਸਕਦੇ ਹੋ। ਤਾਂ ਵੀਰ ਨੂੰ ਆਪਾਂ ਗੱਲ ਕਰਾਂਗੇ, ਉਹ ਆਪਣਾ ਤੁਹਾਨੂੰ ਮੋਬਾਈਲ ਨੰਬਰ ਦੱਸਣਗੇ ਕਿ ਉਹਨਾਂ ਦਾ ਮੋਬਾਈਲ ਨੰਬਰ ਕਿੰਨਾ ਗਾ। ਹਾਂਜੀ ਵੀਰੇ, ਸਾਡੇ ਚੈਨਲ ਦੇ ਮਾਧਿਅਮ ਨਾਲ ਪੂਰੀ ਦੁਨੀਆ ਦੇਖਦੀ ਹੈ, ਤਾਂ ਤੁਹਾਡਾ ਮੋਬਾਈਲ ਨੰਬਰ ਕਿੰਨਾ ਹੈ?
88727 07862।
ਮੋਬਾਈਲ ਨੰਬਰ ਦੁਬਾਰਾ ਦੱਸ ਦਿਓ।
88727 07862।
ਦੋਸਤੋ, ਤੁਹਾਨੂੰ ਇਹਨਾਂ ਨੇ ਆਪਣਾ ਮੋਬਾਈਲ ਨੰਬਰ ਦੱਸ ਦਿੱਤਾ ਹੈਗਾ। ਇਹਨਾਂ ਦਾ ਬੈਂਕ ਅਕਾਊਂਟ ਨੰਬਰ ਵੀ ਅਸੀਂ ਤੁਹਾਨੂੰ ਨਾਲ ਅਟੈਚ ਕਰਾਂਗੇ ਸੀ, ਤਾਂ ਤੁਸੀਂ ਇਹਨਾਂ ਦੀ ਸਿੱਧੀ ਮਦਦ ਵੀ ਕਰ ਸਕਦੇ ਹੋ। ਸਾਡੇ ਨਾਲ ਜਗਤਾਰ ਸਿੰਘ ਪੰਚ ਵੀ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨੂੰ ਥੋੜ੍ਹੀ ਜਿਹੀ ਗੱਲਬਾਤ ਸਾਂਝੀ ਕਰਦੇ ਹਾਂ ਕਿ ਉਹਨਾਂ ਦਾ ਇਸ ਪੀੜਤ ਪਰਿਵਾਰ ਦੇ ਲਈ ਕੀ ਕਹਿਣਾ ਹੈ। ਹਾਂਜੀ ਮੈਡਮ ਸਾਹਿਬ, ਕੀ ਕਹਿਣਾ?
ਬਹੁਤ ਦੁੱਖ ਹੋਇਆ ਦੇਖ ਕੇ ਇਹ ਪਰਿਵਾਰ ਨੂੰ। ਪਹਿਲਾਂ ਹੀ ਵਿਚਾਰਾ ਮਤਲਬ ਪਿਓ ਗੁਜ਼ਰੇ ਨੂੰ ਕਾਫੀ ਚਿਰ ਹੋ ਗਿਆ, ਨਿੱਕੇ ਨਿੱਕੇ ਸੀ ਉਦੋਂ, ਪੂਰਾ ਪੂਰਾ ਮਾਤਾ ਨੇ ਪਾਲਿਆ ਇਹ। ਇੱਕ ਵੱਡੀ ਬਜ਼ੁਰਗ ਹੁੰਦੀ ਸੀ ਬੀਬੀ, ਜਿਹਨੇ ਵਿਚਾਰੀ ਨੇ ਦੀਵੇ ਵੇਚ ਕੇ ਲਾ ਲਓ ਜਾਂ ਕੁਲਫੀ ਵੇਚ ਕੇ ਲਾ ਕੇ ਪਿੰਡ 'ਚ ਜਵਾਕਾਂ ਹਾਂ ਪਾਲੇ ਬੱਚੇ, ਅਤੇ ਬੱਚਾ ਪੜ੍ਹਦਾ ਹੈਗਾ, ਦੂਜੀ ਕੁੜੀ ਪੜ੍ਹ ਕੇ ਹਟੀ ਹੋਈ ਹੈ, ਨੂੰਹ ਵੀ ਬਜ਼ੁਰਗ ਆ ਵਿਚਾਰੀ।
ਟਾਈਮ ਪਾਸ ਕੀਤਾ, ਟਾਈਮ ਪਾਸ ਕੀਤਾ।
ਬਹੁਤ ਜਾਣੀ ਕਿ ਮੰਦਭਾਗੀ ਗੱਲ ਹੈ ਇਹ ਜਿਹੜਾ ਹੋਈ ਹੈ। ਚਲੋ ਆਪਾਂ ਹੜ੍ਹਾਂ ਦੀ ਮਾਰ ਤਾਂ ਪੂਰੇ ਪੰਜਾਬ 'ਚ ਹੀ ਪੈ ਰਹੀ ਹੈ, ਜਿਹੜੀ ਇੱਥੇ ਪੈ ਰਹੀ ਇਹ ਖਾਸ ਪਰਿਵਾਰ ਮਸਾਂ ਟਾਈਮ ਪਾਸ ਕਰਦਾ, ਬਹੁਤ ਗਰੀਬੀ ਰੇਖਾ 'ਚ ਆ। ਇਹਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ। ਮੈਂ ਪੰਜਾਬ ਗੌਰਮੈਂਟ ਨੂੰ ਵੀ ਕਹੂੰਗਾ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਘਰ ਲਈ ਵੀ ਕੁਛ ਨਾ ਕੁਛ ਫੰਡ ਜੋ ਦੇਣੇ ਆ। ਪੰਜ ਘਰ ਹੋਰ ਡਿੱਗੇ ਨੇ, ਉਹ ਮੈਂ ਪਟਵਾਰੀ ਨੂੰ ਲਿਖਾ ਤੇ, ਸਰਪੰਚ ਸਾਹਿਬ ਨੂੰ ਲਿਖਾ ਤੇ, ADC ਦੇ ਉਸ 'ਚ ਵੀ ਮਤਲਬ ਸਾਈਡ 'ਤੇ ਪਾ ਤੇ। ਪਰਮਾਤਮਾ ਕਰੇ ਛੇਤੀ ਤੋਂ ਛੇਤੀ ਇਹਨਾਂ ਨੂੰ ਪੈਸੇ ਪਾਏ ਜਾਣ।
ਠੀਕ ਹੈ, ਚਲੋ ਇਸ ਦੇ ਨਾਲ ਪੰਚ ਜਗਤਾਰ ਸਿੰਘ ਜੀ ਤੇ ਇਹ ਪੂਰਾ ਪਰਿਵਾਰ ਸਾਡੇ ਨਾਲ ਖੜਾ ਹੈ। ਜਿਵੇਂ ਪੰਚ ਜਗਤਾਰ ਸਿੰਘ ਨੇ ਦੱਸਿਆ ਹੈਗਾ ਕਿ ਇਸ ਪਰਿਵਾਰ ਦੇ ਤੇ ਦੋਨੇ ਬੱਚੇ ਨੇ, ਇਹਨਾਂ ਸਿਰ ਤੇ ਬਾਪ ਦਾ ਵੀ ਸਾਇਆ ਨਹੀਂ ਹੈਗਾ, ਤੇ ਕਿੱਦਾਂ ਇਹਨਾਂ ਦੀ ਮਾਂ ਨੇ ਇਹਨਾਂ ਨੂੰ ਪਾਲ ਕੇ ਵੱਡੇ ਕੀਤਾ। ਔਰ ਜਦ ਕਿ ਇਹਨਾਂ ਨੂੰ ਸੁੱਖ ਦਾ ਸਾਹ ਦੇਖਣ ਦਾ ਸਮਾਂ ਆਉਂਦਾ ਤਾਂ ਨਵੀਂ ਨਵੀਂ ਕੋਈ ਨਾ ਕੋਈ ਬਿਪਤਾ ਹੋਰ ਸਿਰ ਜਾਂਦੀ ਹੈ। ਜਿਵੇਂ ਹੁਣ ਇਹ ਪਰਿਵਾਰ ਦੇ ਉੱਤੇ ਸਿਰ ਤੇ ਛੱਤ ਨਹੀਂ ਰਹੀ ਹੈ ਨਾ, ਤਾਂ ਜਿਵੇਂ ਅੱਜ ਇਹਨਾਂ ਦਾ ਮਕਾਨ ਡਿੱਗਿਆ, ਤਾਂ ਜਿਵੇਂ ਅਸੀਂ ਤੁਹਾਨੂੰ ਇਸ ਪਰਿਵਾਰ ਦੇ ਹਾਲਾਤ ਦਿਖਾਏ, ਤਾਂ ਅਸੀਂ ਤੁਹਾਨੂੰ ਇਹਨਾਂ ਦਾ ਬੈਂਕ ਅਕਾਊਂਟ ਨੰਬਰ ਤੁਹਾਨੂੰ ਨੋਟ ਕਰਾਤਾ, ਮੋਬਾਈਲ ਨੰਬਰ ਇਹਨਾਂ ਦੱਸ ਦਿੱਤਾ ਤੇ ਬੈਂਕ ਅਕਾਊਂਟ ਨੰਬਰ ਤੁਹਾਨੂੰ ਅਸੀਂ ਨਾਲ ਨਾਲ ਅਟੈਚ ਕਰ ਦਾਂਗੇ। ਤੁਸੀਂ ਸਿੱਧੀ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ। ਦੋਸਤੋ, ਜਿਵੇਂ ਤੁਹਾਨੂੰ ਮੈਂ ਅਕਸਰ ਕਹਿੰਦਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਨੇ ਜਿਹੜੇ ਬਹੁਤ ਬਿਰਲੇ ਲੋਕ ਨਿਭਾਉਂਦੇ ਨੇ। ਜਿਵੇਂ ਤੁਹਾਨੂੰ ਮੈਂ ਹਮੇਸ਼ਾ ਵੀਡੀਓ ਦਿਖਾਈਆਂ ਨੇ, ਤੁਸੀਂ ਉਹਨਾਂ ਵੀਡੀਓ ਦੀ ਚੜ੍ਹ ਵੱਧ ਕੇ ਹਮੇਸ਼ਾ ਮਦਦ ਕੀਤੀ ਹੈ। ਤੇ ਜੇਕਰ ਤੁਹਾਡੇ ਸਹਿਯੋਗ ਦੇ ਨਾਲ ਇਸ ਪਰਿਵਾਰ ਦੀ ਦੁਬਾਰੇ ਛੱਤ ਪੈਂਦੀ ਹੈ, ਮਕਾਨ ਦੁਬਾਰਾ ਖੜਾ ਹੁੰਦਾ, ਤਾਂ ਮੈਂ ਸਮਝਾਂਗਾ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਅਕਸਰ ਅਸੀਂ ਲੋੜਵੰਦ ਪਰਿਵਾਰਾਂ ਦੀ ਵੀਡੀਓ ਦਿਖਾਉਂਦੇ ਆ।
ਕਿੱਥੇ ਦਾ ਹੈ?
ਇਸੇ ਤਰ੍ਹਾਂ ਤੁਹਾਡੇ ਸਾਹਮਣੇ ਜਿਵੇਂ ਇਹ ਪਰਿਵਾਰ ਦੀ ਤੁਹਾਨੂੰ ਵੀਡੀਓ ਦਿਖਾਈ ਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵੇ।
ਮੈਨੂੰ ਹੈਲੋ ਮੈਸੇਜ ਭੇਜੀ।
ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਜਾਂਦੇ ਜਾਂਦੇ ਦੋਸਤੋ, ਮੈਂ ਤੁਹਾਨੂੰ ਫਿਰ ਵੀ ਇਹ ਕਹਿਣਾ ਬਹੁਤ ਜ਼ਰੂਰੀ ਸਮਝਦਾ, ਕੋਈ ਵੀ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਕੋਈ ਵੀ ਸੰਸਥਾ ਦੇ ਵਿੱਚ ਬਹੁਤ ਸਾਰੇ ਲੋਕ ਨੇ, ਜਿਵੇਂ ਆਪਾਂ ਕਹਿ ਦਈਏ ਅੱਜ ਪੂਰੇ ਪੰਜਾਬ ਦੇ ਵਿੱਚ ਪੰਜਾਬੀ ਚੜ੍ਹ ਵੱਧ ਕੇ ਜਿੱਥੇ ਪੀੜਤ ਪਰਿਵਾਰ ਆ ਉਹਨਾਂ ਦੀ ਪੂਰੀ ਮਦਦ ਕਰਨ ਤੇ ਤੁਲਿਆ ਹੋਇਆ ਹਨਾ, ਆਪਣੀ ਜਾਨ ਜੋਖਮ ਵਿੱਚ ਪਾ ਕੇ ਵੀ ਟਰੈਕਟਰ ਟਰਾਲੀਆਂ ਲੈ ਕੇ ਤਲਾਬਾਂ ਦੇ ਵਿੱਚ, ਦਰਿਆਵਾਂ ਦੇ ਵਿੱਚ ਉਸੇ ਤਰ੍ਹਾਂ ਵੀਰ ਮਦਦ ਕਰਦੇ ਜਾਂਦੇ ਨੇ। ਜਿਵੇਂ ਇਹ ਵੀ ਪਰਿਵਾਰ ਲੋੜਵੰਦ ਹੈ, ਕੋਈ ਵੀ ਬੰਦਾ ਪਾਰਟੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਹਾਨੂੰ ਇਸ ਪੀੜਤ ਪਰਿਵਾਰ ਨੂੰ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਸ ਤੱਕ ਲਈ ਸਤਿ ਸ਼੍ਰੀ ਅਕਾਲ ਜੀ।